ਆ ਵੀ ਪੰਮੇ, ਕੀ ਹਾਲ ਹੈ? ਠੀਕ ਹੈ, ਠੀਕ ਹੈ। ਕੀ ਬੰਦਾ ਫਿਰਦਾ ਹੈ? ਕਿਵੇਂ ਵੱਟੋ ਵੱਟੀ ਆਉਂਦਾ ਹੈ? ਸੁੱਖ ਤਾਂ ਹੈ?
ਸੋਢੀ ਨਹੀਂ ਸੁੱਖ ਲੱਗਦੀ। ਤੇਰੇ ਚਾਚੇ ਦੇ ਮੁੰਡੇ ਨੇ ਪੈਲੀ ਤਾਂ ਮੰਦਰ ਕਿਆਂ ਨੂੰ ਠੇਕੇ ਤੇ ਦੇਤੀ।
ਅੱਛਾ ਪੰਮੇ, ਸਾਨੂੰ ਤਾਂ ਉਹਨੇ ਪੁੱਛਿਆ ਨਹੀਂ ਗਿਆ ਯਾਰ।
ਕਮਾਲ ਦੀ ਗੱਲ ਐ, ਤੁਹਾਡੇ ਚਾਚੇ ਦੇ ਮੁੰਡੇ ਨੇ ਨਹੀਂ ਪੁੱਛਿਆ ਸਾਨੂੰ, ਪੈਲੀ ਤੀਜੇ ਥਾਂ ਦੇਤੀ। ਤੁਸੀਂ ਤਾਂ ਯਾਰ ਉਹ ਤੋਂ ਪੈਸੇ ਵੀ ਲੈਣੇ ਆ, ਤੇ ਨਾ ਤੁਸੀਂ ਤਾਂ ਯਾਰ ਉਹਦੀ ਇੰਨੀ ਮਦਦ ਕਰਦੇ ਆ, ਹਰੇਕ ਥਾਂ ਉਹਦੇ ਨਾਲ ਖੜਦੇ ਆ ਦੁੱਖ ਸੁੱਖ 'ਚ।
ਗੱਲ ਤਾਂ ਤੇਰੀ ਸਹੀ ਹੈ ਪੰਮੇ। ਸਾਡੇ ਚਾਚੇ ਦਾ ਮੁੰਡਾ ਪਾਲੀ, ਜਦੋਂ ਸਾਡਾ ਚਾਚਾ ਬਿਮਾਰ ਸੀ ਉਦੋਂ ਲੱਖ ਰੁਪਈਆ ਅਸੀਂ ਪਾਲੀ ਨੂੰ ਵਰਤੋਂ ਨੂੰ ਦਿੱਤਾ। ਸਾਡੇ ਘਰ ਦੀ ਗੱਲ ਹੈ, ਸਾਨੂੰ ਘਰੇ ਜ਼ਮੀਨ ਦਿੰਦਾ। ਹੁਣ ਜਦੋਂ ਅਸੀਂ ਲੱਖ ਰੁਪਈਆ ਉਹ ਤੋਂ ਕਿਤੇ ਮੰਗਦੇ ਆ, ਉਦੋਂ ਸਾਨੂੰ ਕਹਿ ਦਿੰਦਾ ਮੈਂ ਤੁਹਾਡਾ ਭਰਾ ਹੈ, ਸੌ ਦੁੱਖੜੇ ਸੁਣਾ- ਸੁਣਾਉਣ ਲੱਗ ਜਾਂਦਾ ਹੈ।
ਉਹ ਜਾਂਟੇ, ਜੇ ਪੈਸੇ ਕਢਾਉਣੇ ਆ ਤਾਂ ਤੈਨੂੰ ਮੈਂ ਇੱਕ ਤਰੀਕਾ ਦੱਸਾਂ।
ਤਰੀਕਾ ਦੱਸ ਪੰਮੇ।
ਉਹ ਨਹੀਂ ਬਾਈ ਯਾਰ, ਮੈਨੂੰ ਨਹੀਂ ਇਹ ਗੱਲ ਜੱਜਦੀ ਯਾਰ। ਫੇਰ ਵੀ ਆਪਣਾ ਭਰਾ ਹੈ ਉਹ, ਆਪਣਾ ਖੂਨ ਹੈ, ਐ ਨਹੀਂ ਚੰਗਾ ਲੱਗਦਾ ਕਰਦੇ ਆਪਾਂ।
ਲੈ ਦੱਸ ਪੰਮੇ, ਇਹਨੂੰ ਕੌਣ ਸਮਝਾਵੇ ਹੁਣ? ਤੂੰ ਆਪ ਸਮਝਾ ਯਾਰ।
ਉਹ ਜਾ ਓਏ ਡਰਪੋਕਾ, ਜੇ ਪੈਸੇ ਕਢਾਉਣੇ ਆ ਤਾਂ ਇਹ ਕਰਨਾ ਪੈਣਾ।
ਓਏ ਮੈਂ ਤਾਂ ਤਿਆਰ ਆ ਪੰਮੇ, ਆ ਸਾਡੇ ਵਾਲੇ ਪੀਤੇ ਨੂੰ ਕੀ ਕਹਿਣਾ ਹੈ? ਚੱਲ ਆਪਾਂ ਕਰੀਏ।
ਉਹ ਜਾਂਟੇ, ਇਹਨੂੰ ਛੱਡ, ਤੂੰ ਕਰ ਕਾਰਵਾਈ। ਮੈਨੂੰ ਆ ਥੋੜਾ ਜਿਹਾ ਕੰਮ ਤੇ ਮੈਂ ਕੰਮ ਜਾਇਆ ਵਾਂ।
ਚੱਲ ਠੀਕ ਹੈ ਬਾਈ।
ਠੀਕ ਆ।
ਠੀਕ ਹੈ ਪੰਮੇ।
ਪਾਲੀ ਓਏ, ਪਾਲੀ, ਪਾਲੀ ਓਏ, ਓ ਪਾਲੀ, ਓ ਪਾਲੀ, ਜ਼ਮੀਨ ਤਾਂ ਤੂੰ ਠੇਕੇ ਦੇ ਮੰਦਰ ਕਿਉਂ ਨੂੰ ਦਿੱਤੀ ਸੀ, ਬਾਹੀ ਜੰਟੇ ਕੇ ਜਾਂਦੇ ਆ ਹੈ।
ਹੈਂ?
ਹਾਂ।
ਯਾਰ ਉਹਨਾਂ ਨੇ ਤਾਂ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਕੋਈ ਯਾਰ।
ਪਤਾ ਨਹੀਂ ਬਾਈ।
ਚੱਲ ਯਾਰ ਮੈਂ ਜਾ ਕੇ ਦੇਖਦਾ, ਜਾ ਕੇ ਪਤਾ ਕਰਦਾ ਯਾਰ ਕੀ ਗੱਲ ਹੈ ਯਾਰ, ਨਾ ਕੋਈ ਗੱਲਬਾਤ ਕੀਤੀ ਐ।
ਉਹ ਪਾਸੇ ਆ ਤੂੰ, ਹੇਠਾਂ ਹੋਣਾ। ਕੀ ਗੱਲ ਆ ਤੈਨੂੰ?
ਓ ਬਈ ਜੰਟੇ, ਉਹ ਤੂੰ ਕਾਹਦੇ ਪੈਲੀ ਬਈ ਇੰਨਾ? ਪੈਲੀ ਤਾਂ ਮੈਂ ਠੇਕੇ ਤੇ ਬਈ ਮੰਦਰ ਨੂੰ ਦਿੱਤੀ ਆ।
ਹੁਣ ਕਿੱਧਰ ਗਏ ਤਾਏ ਚਾਚੇ ਤੇਰੇ? ਉਹ ਕਹਿੰਦੇ ਤੂੰ ਮੇਰੇ ਤਾਏ ਦਾ ਮੁੰਡਾ ਹੈ, ਭਰਾ ਹੈ, ਭਰਾ ਕਰਦਾ ਸੀਗਾ ਜਦੋਂ ਚਾਚਾ ਬਿਮਾਰ ਸੀਗਾ, ਤੇ ਹੁਣ ਕਿੱਧਰ ਗਏ ਉਹ? ਗੱਲ ਸੁਣ ਲੈ ਬੰਦਿਆਂ ਵਾਂਗੂ, ਮੈਂ ਤਾਂ ਪਹਿਲੇ ਵਾਹੂੰਗਾ, ਚਾਹੇ ਮੇਰਾ ਲੱਖ ਰੁਪਿਆ ਮੋੜ, ਨਹੀਂ ਤਾਂ ਮੈਂ ਡੰਡਿਆਂ ਨਾਲ ਲਾਉਂਗਾ ਤੇਥੋਂ।
ਬਾਈ ਯਾਰ ਦੇਖ, ਆਪਾਂ ਭਰਾ ਯਾਰ ਦੋਨੇ ਐ ਲੜਦੇ।
ਭਰਾ ਹੈਗੇ ਆ, ਭਰਾ ਹੈਗੇ ਆ, ਤੇ ਪਹਿਲੀ ਠੇਕੇ ਤੇ ਮੈਨੂੰ ਵਾਹ ਲੈਣ ਦੇ ਫਿਰ।
ਬਈ ਆਪਾਂ ਲੜਦੇ ਚੰਗੇ ਲੱਗਦੇ ਆ ਯਾਰ?
ਮੈਂ ਕਦੋਂ ਲੜਨ ਤੋਂ ਕਿਹਾ? ਤੂੰ ਮੂਹਰੇ ਆਇਆ, ਮੈਨੂੰ ਵਾਹ ਲੈਣ ਦੇ ਨਾ। ਤੂੰ ਠੇਕਾ ਉਹਨੂੰ ਵੀ ਲੈਣਾ ਹੀ ਹੈ, ਮੈਥੋਂ ਕੱਟ ਲਈ ਤੂੰ ਆਪਦੇ।
ਬਾਈ ਯਾਰ ਠੇਕੇ ਤੇ ਪੈਲੀ ਮੈਂ ਪੈ ਤੇਰੀ ਸੀਗੀ, ਸਹੀ ਹੈ ਨਾ?
ਤੇ ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ ਤੈਨੂੰ? ਹੁਣ ਮੈਨੂੰ ਵਾਹ ਤੂੰ ਮੂਹਰੇ ਭੱਜ ਕੇ ਕਾਹਤੋਂ ਆਇਆ?
ਤੇ ਮੂਹਰੇ ਭੱਜ ਕੇ ਬਾਈ ਯਾਰ ਮੈਨੂੰ ਸਾਈ ਦਿੱਤੀ ਆ ਬਾਈ ਨੇ ਮੰਦਰ ਨੇ ਯਾਰ, ਉਹਦੇ ਨਾਲ ਜ਼ਬਾਨ ਕਰੀ ਬੈਠਾ ਮੈਂ।
ਤੇ ਤੂੰ ਸਾਨੂੰ ਤਾਂ ਦੱਸਿਆ, ਸਾਨੂੰ ਬਾਹਰੋਂ ਪਤਾ ਲੱਗਿਆ ਵੀ ਤੂੰ ਠੇਕੇ ਤੇ ਪੈਲੀ ਦੇਤੀ ਹੈ। ਜੇ ਤੂੰ ਸਾਨੂੰ ਇੱਕ ਵਾਰ ਕਹਿ ਦਿੰਦਾ, ਅਸੀਂ ਤੈਨੂੰ ਹੋ ਸਕਦਾ ਕਹਿੰਦੇ ਉਹਨੂੰ ਦੇ ਦੇ।
ਬਾਈ ਯਾਰ ਤੁਹਾਡੇ ਦਿਲ 'ਚ ਤਾਂ ਹੋਰ ਹੀ ਗੱਲ ਆ ਯਾਰ।
ਸਾਡੇ ਦਿਲ 'ਚ ਨਹੀਂ ਪਾਲੀ, ਤੇਰੇ ਦਿਲ 'ਚ ਖੋਟ ਹੈ ਹੁਣ।
ਬਾਈ ਮੇਰੇ ਦਿਲ 'ਚ ਨਹੀਂ ਖੋਟ, ਤੁਹਾਡੇ ਦਿਲਾਂ 'ਚ ਖੋਟ ਹੈ। ਮੈਨੂੰ ਪਤਾ ਸੀਗਾ ਇਹੀ ਗੱਲ ਆ ਜਿਹੜੀ ਆ ਹੋਈ ਆ, ਮੈਨੂੰ ਪਹਿਲਾਂ ਪਤਾ ਸੀਗਾ ਵੀ ਤੁਸੀਂ ਆ ਪੈਸੇ ਕੱਟੋਗੇ ਮੇਰੇ ਠੇਕੇ ਤੇ, ਤੁਹਾਨੂੰ ਪਹਿਲੀ ਦੇਣੀ ਸੀ ਮੈਂ, ਤੁਹਾਡੇ ਵੱਲ ਨੂੰ ਤੁਰਿਆ ਆਉਂਦਾ ਸੀ, ਮੈਨੂੰ ਪਤਾ ਸਾਰਾ, ਕਿਸੇ ਬੰਦੇ ਨੇ ਦੱਸਤਾ ਮੈਨੂੰ। ਕੋਈ ਨਾ ਮੈਂ ਪੀਤੇ ਨਾਲ ਗੱਲ ਕਰਦਾ। ਬਾਈ ਪੀਤੇ ਯਾਰ, ਬਾਈ ਜੰਟੇ ਨੂੰ ਸਮਝਾ ਕੇ ਯਾਰ, ਧੱਕਾ ਕਰੀ ਜਾਂਦਾ, ਦੇਖ ਲਾ ਉਹ।
ਹਾਂ ਬਾਈ। ਉਹ ਭਰਾਵਾ ਮੈਂ ਤਾਂ ਬਹੁਤ ਸਮਝਾ ਹਟਿਆ ਨੂੰ, ਮੇਰੀ ਨਹੀਂ ਮੰਨਦਾ ਕੋਈ ਵੀ, ਉਹ ਇੱਕ ਨਹੀਂ ਮੰਨੀ ਮੇਰੀ, ਬਹੁਤ ਰੌਲਾ ਪਾਇਆ ਮੈਂ।
ਦੇਖ ਲਾ ਬਾਈ ਯਾਰ, ਮੇਰੀ ਬੇਇੱਜ਼ਤੀ ਹੋ ਜੂਗੀ ਯਾਰ। ਮੈਨੂੰ ਬਾਈ ਮੰਦਰ ਸਾਈ ਦੇ ਗਿਆ ਘਰੇ ਆ ਕੇ ਠੇਕੇ ਦੀ।
ਉਹ ਤੈਂ ਮਰਜ਼ੀ ਨਿਬੇੜ ਭਰਾਵਾ, ਪੰਚਾਇਤ ਕਰ ਕੁਛ ਕਰ, ਮੇਰੇ ਹੱਥ 'ਚ ਨਹੀਂ ਗੱਲ ਹੋਣੀ ਇਹ।
ਬਾਈ ਯਾਰ ਮੇਰੇ ਤਾਂ ਜ਼ਬਾਨ ਨਹੀਂ ਰਹਿਣੀ ਯਾਰ, ਇਹ ਤਾਂ ਗੱਲ ਗਲਤ ਹੈ ਯਾਰ ਉਹਦੀ ਯਾਰ ਬਹੁਤ ਜ਼ਿਆਦੇ।
ਤੁਸੀਂ ਨਿਬੇੜੋ ਭਰਾਵਾ ਆਪਦਾ, ਮੇਰੇ ਹੱਥ ਬੰਨੇ।
ਕੀ ਕਰਾਂ ਯਾਰ ਹੁਣ ਮੈਂ, ਚਲ ਦੇਖਦਾ ਬਾਈ। ਪੰਮਿਆ ਤੂੰ ਬਾਈ ਮੈਨੂੰ ਵਾਹਵਾ ਮਿਲ ਗਿਆ।
ਉਹ ਕੀ ਗੱਲ ਹੋ ਗਈ, ਘਬਰਾਇਆ ਫਿਰਦਾ?
ਬਾਈ ਤੇਰੀ ਗੱਲ ਜਮਾਂ ਸੱਚੀ ਹੋ ਗਈ, ਪੈਲੀ ਵਾਲੀ ਉਹਨੇ ਅੰਟੇ ਹੋਣਾ ਨੇ ਮੇਰੀ ਕੱਲ ਹੱਥ ਨੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਯਾਰ, ਦੱਸ ਮੈਂ ਹੁਣ ਕੀ ਕਰਾਂ ਬਾਈ।
ਕਿਉਂ ਹੋ ਗਈ ਨਾ ਮੇਰੀ ਗੱਲ ਸੱਚੀ? ਤੂੰ ਤਾਂ ਝੂਠ ਮੰਨਦਾ ਸੀ ਮੇਰਾ, ਹੁਣ ਆ ਗਿਆ ਯਕੀਨ। ਹੁਣ ਤੂੰ ਐਂ ਕਰ, ਸਿੱਧਾ ਥਾਣੇ ਜਾ, ਦੋ ਵਜੇ ਨਾ ਪਟੇ ਤੇ ਵਹਿੰਦੇ ਸਿੱਧੇ ਹੋ ਜਾਣਗੇ, ਫੇਰ ਪਤਾ ਲੱਗੂ ਉਹਨਾਂ ਨੂੰ।
ਬਾਈ ਯਾਰ ਥਾਣੇ ਐਵੇਂ ਪੰਗਾ ਵਾਜੂਗਾ ਹੋਰ ਯਾਰ।
ਉਹ ਵੇਖ ਲਾ ਭਰਾਵਾ, ਮੈਂ ਤਾਂ ਸੱਚੀ ਗੱਲ ਕਰਦਾ, ਆਪਾਂ ਤੋਂ ਨਹੀਂ ਵੱਜਦਾ ਗੱਪ। ਤੇ ਜੇ ਤੂੰ ਜਾਂ ਤਾਂ ਥਾਣੇ ਸੱਦ ਲਾ ਤੇ ਜਾਂ ਫਿਰ ਪੰਚਾਇਤ ਦਾ ਜ਼ਰੂਰ ਸੱਦ, ਐਵੇਂ ਉਹਨਾਂ ਨੇ ਲੋਟ ਨਹੀਂ ਆਉਣਾ, ਝੂਠੇ ਦਾ ਪਾ ਉਹਨਾਂ ਨੂੰ ਯਾਰ।
ਹਾਂ ਪੰਚਾਇਤ ਵਾਲੀ ਗੱਲ ਬਈ ਤੇਰੀ ਸਹੀ ਆ।
ਹੂੰ, ਸੱਦ ਸੱਦ ਉਹਨਾਂ ਨੂੰ, ਪੰਚਾਇਤ ਸੱਦ।
ਮੈਂ ਜਾਣਾ ਸਰਪੰਚ ਸਾਹਿਬ ਕੋਲੇ ਸਿੱਧਾ।
ਠੀਕ ਆ, ਠੀਕ ਆ।
ਠੀਕ ਆ ਬਈ, ਧੰਨਵਾਦ ਤੇਰਾ ਯਾਰ, ਜਿਉਂਦਾ ਰਹਿ ਭਰਾਵਾ।
ਹੂੰ, ਤਾਂ ਇਹ ਗੱਲ ਹੈ।
ਹਾਂ ਸਰਪੰਚ ਸਾਹਿਬ, ਜਿੰਨੀ ਗੱਲ ਸੀ ਸਾਰੀ ਮੈਂ ਤੁਹਾਨੂੰ ਸੱਚੀ ਦੱਸਤੀ ਆ।
ਕਰਦਾ ਮੈਂ ਜਾਂਟੇ ਨੂੰ ਫੋਨ।
ਆ ਸਰਪੰਚ ਕੇ ਫੋਨ ਲਾਈ ਜਾਂਦਾ ਹੈ?
ਪੁੱਛ ਲੈ ਕੀ ਆਂਦਾ ਹੈ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਆ ਜਾਂਟੇ, ਕੀ ਹਾਲ ਹੈ? ਹਾਂ ਆ, ਮੇਰੇ ਕੋਲੇ ਪਾਲੀ ਆਇਆ ਬੈਠਾ ਹੈ।
ਪਾਲੀ ਤੁਹਾਡੇ ਕੋਲ ਆਇਆ ਬੈਠਾ ਹੈ?
ਹਾਂ ਹਾਂ, ਬਾਕੀ ਗੱਲ ਆਪਾਂ ਬੈਠ ਕੇ ਕਰਦੇ ਆਂ, ਤੇ ਤੁਸੀਂ ਦੋਨੇ ਭਰਾ ਛੇਤੀ ਤੋਂ ਛੇਤੀ ਆ ਮੇਰੇ ਘਰ ਪਹੁੰਚੋ।
ਠੀਕ ਹੈ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਬਸ ਆ ਗਏ ਜੇ ਦਸ ਮਿੰਟਾਂ 'ਚ।
ਠੀਕ ਹੈ, ਆ ਜਾਓ ਆ ਜਾਓ।
ਠੀਕ ਹੈ ਜੀ। ਚੱਲ ਸਰਪੰਚ ਕੋਲੇ ਚੱਲ ਗਏ। ਪਾਲੀ ਉਹਦੇ ਘਰ ਜਾਏ ਬੈਠਾ ਨਾ। ਚੱਲ, ਵੱਡਾ ਬਦਮਾਸ਼।
ਆਉਂਦੇ ਆ ਦੋਨੇ ਭਰਾ, ਫਿਰ ਕਰਦੇ ਆ ਉਹਨਾਂ ਨਾਲ ਗੱਲ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਗੁਰਜੰਟ ਸਿੰਘ ਜੀ, ਬੈਠੋ। ਆ ਗੁਰਜੰਟ ਸਿੰਘ, ਆ ਤੁਹਾਡੇ ਤਾਏ ਦਾ ਪੁੱਤ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਹੈ। ਕਹਿੰਦਾ ਵੀ ਮੈਂ ਤਾਂ ਜ਼ਮੀਨ ਠੇਕੇ ਤੇ ਦਿੱਤੀ ਸੀ ਮੰਦਰ ਨੂੰ, ਤੇ ਇਹਨਾਂ ਦੋਨਾਂ ਭਰਾਵਾਂ ਨੇ ਧੱਕੇ ਨਾਲ ਉਹ ਜ਼ਮੀਨ ਵਾਹ ਲਈ।
ਹਾਂਜੀ। ਸਰਪੰਚ ਸਾਹਿਬ, ਇਹ ਪਹਿਲਾਂ ਤਾਂ ਸਾਡੇ ਤਾਏ ਦਾ ਮੁੰਡਾ ਇਹ ਸਾਡੇ ਘਰਾਂ ਤੋਂ ਬਾਹਰ ਜ਼ਮੀਨ ਠੇਕੇ ਦੇਈ ਜਾਂਦਾ। ਜਦੋਂ ਇਹਦਾ ਡੈਡੀ ਬਿਮਾਰ ਸੀ, ਸਾਥੋਂ ਇੱਕ ਲੱਖ ਰੁਪਈਆ ਲੈ ਕੇ ਨੇ ਵਰਤਿਆ, ਉਦੋਂ ਅਸੀਂ ਤਾਏ ਚਾਚੇ ਸੀ। ਜੋ ਜ਼ਮੀਨ ਇਹਨੇ ਠੇਕੇ ਦੇਣੀ ਹੈ, ਉਹ ਸਾਨੂੰ ਪੁੱਛਿਆ ਤੱਕ ਨਹੀਂ। ਇੱਕ ਮੋਟਰ ਦਾ ਸਾਡਾ ਪਾਣੀ ਲੱਗਦਾ ਉਹਨੂੰ।
ਸਰਪੰਚ ਸਾਹਿਬ, ਲੱਖ ਰੁਪਇਆ ਜਦੋਂ ਮੇਰਾ ਬਾਪੂ ਬਿਮਾਰ ਹੋ ਗਿਆ ਸੀ ਨਾ, ਮਜਬੂਰੀ 'ਚ ਇਹਨਾਂ ਤੋਂ ਲਿਆ ਸੀਗਾ, ਵਿਆਜ ਸਮੇਤ ਮੋੜੂੰਗਾ। ਮੇਰੇ ਮੁੰਡੇ ਨੇ ਜਾਣਾ ਬਾਹਰ, ਤਾਂ ਕਰਕੇ ਮੈਂ ਮੰਦਰ ਬਾਈ ਤੋਂ ਪੈਸੇ ਫੜੇ ਆ, ਕੁਛ ਪੈਸੇ ਉਹ ਤੋਂ ਹੋਰ ਫੜਨੇ ਆ। ਮੈਂ ਕਿਹਾ ਚਲੋ ਪੈਸੇ ਇਹਨਾਂ ਦੇ ਲਾ ਦੂੰਗਾ ਮੈਂ, ਠੀਕ ਆ ਨਾ?
ਗੱਲਾਂ ਵੇਖ ਕੀ ਕਰਦਾ ਹੁਣ ਇਹ। ਉਦੋਂ ਇਹਨੂੰ ਕਿਸੇ ਲੱਖ ਰੁਪਇਆ ਨਾ ਦਿੱਤਾ ਪਿੰਡ ਚੋਂ, ਉਹ ਸਾਡੇ ਕੋਲੇ ਆ ਖੜ ਜਾਂਦਾ ਸੀਗਾ, ਆਪਾਂ ਚਾਚੇ ਤਾਏ ਦੇ ਮੁੰਡੇ ਆ, ਚਾਚੇ ਤਾਏ ਦੇ ਮੁੰਡੇ ਆ। ਹੁਣ ਵੇਖ ਲੈ ਗੱਲਾਂ ਕੀ ਕਰਦਾ, ਸਾਹਮਣੇ ਵੇਖ ਲੈ।
ਧੱਕਾ ਕੀ ਨਹੀਂ ਕੀਤਾ ਸਰਪੰਚ ਸਾਹਿਬ?
ਹੂੰ
ਇਹ ਵੈਲੀ ਬਣਦੇ ਤਾਂ ਮੈਂ ਵੀ ਘੱਟ ਨੀਗਾ। ਹੁਣ ਤੂੰ ਵੜੀ ਓ ਵਾਂਟ ਚ ਤੂੰ
ਓਏ ਵੈਲੀ ਤੂੰ ਲੈ ਆ ਵੈਲੀ ਕਿੱਡਾ ਤੂੰ ਵੈਲੀ ਆ ਓਏ?
ਓਏ ਓਏ ਓਏ
ਹੁਣ ਵੜੀ ਤੂੰ।
ਕਮਾਲ ਹੋ ਗਈ ਯਾਰ, ਤੂੰ ਕਿਹੜਾ ਵੈਲੀ?
ਓਏ ਓਏ ਹਟੋ ਹਟੋ, ਓ ਹਟੋ, ਓਏ ਹਟੋ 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 ਬਈ,
ਤੂੰ ਵੱਡਾ ਵੈਲੀ ਬਣਿਆ
ਆ ਲੈ ਵੇਖ ਤੇਰੇ
ਹਟੋ ਗੁਰਜੰਟ,
ਫਿਰਦਾ ਓ ਤੂੰ।
ਸਾਹਮਣੇ ਸਰਪੰਚ ਸਾਹਿਬ, ਇਸ ਇਸ ਤਰ੍ਹਾਂ ਦੀ ਸ਼ਰਾਰਤਾਂ ਕਰਦਾ ਪਿੰਡ 'ਚ।
ਹਟੋ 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 ਬਾਈ। ਓਏ ਕਮਲਿਓ, ਚਾਚੇ ਤਾਇਆਂ ਦੇ ਪੁੱਤ ਇੱਕ ਦੂਜੇ ਦੇ ਗਲਾਂ ਨੂੰ ਨਹੀਂ ਪੈਂਦੇ ਹੁੰਦੇ, ਇੱਕ ਦੂਜੇ ਦੇ ਗਲਾਂ ਦੀਆਂ ਬਾਹਾਂ ਹੁੰਦੇ ਆ।
ਉਹ ਇਹਦੇ ਖੋਟ ਰਹਿੰਦੇ ਸਰਪੰਚ ਸਾਹਿਬ ਮਨ 'ਚ, ਹਰ ਹਰ ਵੇਲੇ ਖੋਟ ਰੱਖਦਾ ਇਹ।
ਉਹ ਤੁਸੀਂ ਬੈਠੋ, ਓਏ ਬੈਠੋ ਬੈਠੋ,
ਇਹਦੇ ਮਨ 'ਚ ਖੋਟ ਆ ਸਰਪੰਚ ਸਾਹਿਬ, ਸਹੀ ਆ। ਪੈਲੀ ਮੈਂ ਠੇਕੇ ਤੇ ਇਹਨੂੰ ਦੇਣੀ ਸੀ ਮੈਂ।
ਉਹ ਬੈਠੋ ਬੈਠੋ ਤੁਸੀਂ।
ਤੇ ਤੂੰ ਸਾਡੇ ਨਾਲ ਗੱਲ ਕਰ ਲੈਂਦਾ ਉਦੋਂ ਓਏ।
ਉਹ ਬਹਿ ਕੇ ਗੱਲ ਕਰਦੇ ਆ, ਜੇ ਤੁਸੀਂ ਲੜਨਾ ਹੀ ਸੀ ਤੁਸੀਂ ਮੇਰੇ ਕੋਲੇ ਕਿਉਂ ਆਏ ਆ? ਬਹਿ ਕੇ ਗੱਲ ਕਰ।
ਪਹਿਲਾਂ ਪਹਿਲਾਂ ਨੇ ਕੀਤੀ ਹੁਣ।
ਸਰਪੰਚ ਸਾਹਿਬ, ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਮੈਂ ਐਤਕੀ ਪੈਲੀ ਠੇਕੇ ਤੇ ਦੇਣੀ ਸੀ, ਪਿਛਲੀ ਵਾਰ ਮੈਂ ਬਾਈ ਆਪ ਕਰਦਾ ਰਿਹਾ।
ਹੂੰ
ਮੈਂ ਇਹਦੇ ਘਰ ਨੂੰ ਤੁਰਿਆ ਆਉਂਦਾ ਸੀਗਾ, ਰਾਹ 'ਚ ਮੈਨੂੰ ਮਿਲਿਆ ਪੰਮਾ।
ਹੂੰ ਪੰਮਾ?
ਹਾਂ, ਉਹ ਕਹਿੰਦਾ ਬਾਈ ਪੈਲੀ ਉਹਨਾਂ ਨੂੰ ਠੇਕੇ ਤੇ ਨਾ ਦੇਈ, ਤੇਰੇ ਸਾਰੇ ਪੈਸੇ ਡੇਢ ਲੱਖ ਰੁਪਈਆ ਬਣਾਈ ਬੈਠੇ ਆ, ਪੈਸੇ ਸਾਰੇ ਕੱਟ ਲੈਣਗੇ ਤੇਰੇ ਉਹ। ਇਹਨਾਂ ਦੇ ਮਨ 'ਚ ਖੋਟ ਸੀਗੀ।
ਖੋਟ ਤਾਂ ਇਹਦੇ ਮਨ 'ਚ ਸਰਪੰਚ ਸਾਹਿਬ, ਪੰਮੇ ਨੇ ਮੈਨੂੰ ਆਪ ਕਿਹਾ, ਪੰਮਾ ਕਹਿੰਦਾ ਉਹ ਤੈਨੂੰ ਜ਼ਮੀਨ ਠੇਕੇ ਤੇ ਨਹੀਂ ਦਿੰਦੇ ਯਾਰ ਕੀ ਵੀ ਤੁਸੀਂ ਪੈਸੇ ਕੱਟ ਲਓਗੇ ਉਹਦੇ। ਇਹ ਗੱਲ ਕਹੀ ਬਾਈ ਆਪਾਂ ਨੂੰ ਉਹਦੇ।
ਓਏ ਪੰਮੇ ਦਾ ਤਾਂ ਕੰਮ ਹੀ ਲੁੱਤੀ ਲਾਉਣਾ। ਮੈਂ ਸਮਝ ਗਿਆ ਤੁਹਾਡੀ ਜਿਹੜੀ ਲੜਾਈ ਪਈ ਆ ਨਾ, ਇਹ ਪੰਮੇ ਦੀ ਵਜ੍ਹਾ ਕਰਕੇ ਹੀ ਪਈ ਆ। ਓਏ ਕਮਲਿਓ, ਤੁਸੀਂ ਵੀ ਪਿੰਡ 'ਚ ਰਹਿੰਦੇ ਆ, ਉਹ ਤੁਹਾਨੂੰ ਪਤਾ ਨਹੀਂ ਉਸ ਬੰਦੇ ਦਾ, ਉਹਦਾ ਤਾਂ ਕੰਮ ਹੀ ਨਿੱਤ ਕਿਸੇ ਦੇ ਇਹਦੇ ਉਂਗਲ ਲਾਤੀ, ਕਿਸੇ ਇਹਦੇ ਉਂਗਲ ਲਾਤੀ ਆ। ਸਾਡੇ ਕੋਲੇ ਹੱਥ ਨੂੰ ਦੋ ਚਾਰ ਕੇਸ ਪੰਮੇ ਦੀ ਉਂਗਲ ਲਾਈ ਵਾਲੇ ਆਉਂਦੇ ਆ। ਤੁਸੀਂ ਸਿਆਣੇ ਬਣੋ।
ਸਰਪੰਚ ਸਾਹਿਬ, ਪੰਮਾ ਮੈਨੂੰ ਹੁਣ ਵੀ ਮਿਲਿਆ ਸੀਗਾ, ਉਹਨਾਂ ਦੇ ਚਾਰ ਪਟੇ ਲੱਗਿਆ ਪਏ, ਸਿੱਧੇ ਹੋ ਜਾਣਗੇ।
ਹੂੰ ਉਹ ਤੈਨੂੰ ਕਮਲਿਆ, ਤੈਨੂੰ ਆਪ ਸਮਝ ਚਾਹੀਦੀ ਆ। ਉਹ ਤੁਹਾਨੂੰ ਆਪਸ ਵਿੱਚ ਭਰਾਵਾਂ ਨੂੰ ਲੜਾਈ ਜਾਂਦਾ ਹੈ, ਕਦੇ ਉਧਰ।
ਸੋ ਸੋਚ ਵੇਖ ਲਓ, ਸੋਚ ਥਾਣੇ ਜਾ ਲੈ, ਇਹ ਥਾਣੇ ਜਾਊਗਾ ਹੁਣ ਆਪਣੇ ਤੇ ਵੇਖ ਲਾ।
ਉਹ ਨਹੀਂ ਭਰਾਵਾ, ਗੱਲ ਸੁਣ ਮੇਰੀ, ਮੈਨੂੰ ਪੰਮੇ ਨੇ ਕਿਹਾ ਸੀਗਾ, ਮੈਂ ਕਿਹਾ ਇਹ ਕੰਮ ਨਹੀਂ ਮੈਂ ਕਰਨਾ ਬਈ,
ਉਹ ਨਹੀਂ ਨਹੀਂ ਸਿਆਣਿਆ ਗਿਆ ਨਹੀਂ, ਗਿਆ ਨਹੀਂ ਐਵੇਂ। ਹਾਂ, ਸਿਆਣੀ ਗੱਲ ਆ, ਸਿਆਣੀ ਗੱਲ।
ਮੇਰੇ ਉਹ ਤਾਏ ਚਾਚੇ ਦੇ ਮੁੰਡੇ ਮੇਰੇ ਭਰਾ ਏ, ਪੰਗਾ ਮੈਂ ਇਹ ਨਹੀਂ ਪਾਉਣਾ, ਮੈਂ ਸਰਪੰਚ ਸਾਹਿਬ ਕੋਲੇ ਜਾ ਵੜਦਾ।
ਹੂੰ
ਸਹੀ ਆ,
ਪਹਿਲੇ ਜੋ ਠੇਕੇ ਸਰਪੰਚ ਸਾਹਿਬ ਅਸੀਂ ਵਾਹੁਣੀ ਹੈ, ਹੋਰ ਕਿਸੇ ਨੂੰ ਨਹੀਂ ਵੜਨ ਦੇਣਾ। ਸਾਡੀ ਮੋਟਰ ਦਾ ਪਾਣੀ ਲੱਗਦਾ ਹੈ।
ਸਹੀ ਆ ਗੱਲ ਤੇਰੀ ਗੁਰਜੰਟ ਸਿਆਂ।
ਮੈਂ ਤਾਂ ਇਹਨਾਂ ਕੋਲ ਹੀ ਚੱਲਿਆ ਸੀ, ਮੈਂ ਇਹਨਾਂ ਤੋਂ ਤਾਂ ਬਾਹਰ ਇੰਚ ਵੀ ਨਹੀਂ ਗਾ ਸਰਪੰਚ ਸਾਹਿਬ, ਇਹ ਮੇਰੇ ਤਾਏ ਚਾਚੇ ਦੇ ਮੁੰਡੇ ਆ, ਭਰਾ ਮੇਰੇ। ਮੈਂ ਸਮਝ ਗਿਆ।
ਹੂੰ
ਫਿਰ ਉਹ ਤੋਂ ਕਹੋ ਪੈਸੇ ਫੜ ਕੇ ਲੈ, ਕਾਹਤੋਂ ਲਏ ਤੂੰ ਉਹ ਤੋਂ ਐਡਵਾਂਸ ਪੈਸੇ ਠੇਕੇ ਦੇ ਵਾਸਤੇ?
ਉਹ ਬਾਈ ਗੱਲ ਤਾਂ ਸੁਣ, ਮੈਨੂੰ ਪੰਮੇ ਨੇ ਉਹਦੀਆਂ ਗੱਲਾਂ 'ਚ ਲੈ ਲਿਆ।
ਗੱਲ ਸਾਰਾ ਕਸੂਰ ਪੰਮੇ ਦਾ ਹੈ।
ਉਹ ਮੈਂ ਤੈਨੂੰ ਆਖਿਆ ਸੀ ਨਾ, ਉਹਦੇ ਪੰਮੇ ਮਗਰ ਨਾ ਲੱਗ, ਜਦੋਂ ਉਂਗਲਾਂ ਲਾਉਂਦਾ ਸੀ ਆਪਾਂ ਨੂੰ, ਘਰ ਦਾ ਘਰ ਪਾੜ ਕੇ ਰੱਖਦਾ ਸੀ। ਟਰੈਕਟਰ ਸਟਾਰਟ ਕਰਕੇ ਵਾਹਣ ਵਾਹਣ ਉੱਠ ਗਿਆ ਸੀ ਤੇ ਉੱਥੇ ਜੇ ਚਾਹ ਜਾਂਦੀ ਹੋ ਜਾਂਦੀ, ਘੇਠਾਂ ਉੱਤੇ ਹੋ ਜਾਂਦੇ, ਕਤਲਾਂ ਤੱਕ ਕੰਮ ਜਾਵੜਦੇ ਹੁੰਦੀ ਆ ਇਹ। ਐ ਐਵੇਂ ਜੇਲ੍ਹਾਂ ਚ ਰੁਲਦੇ ਫਿਰਨਾ ਸੀ ਹੁਣ ਤੱਕ ਆਪਾਂ।
ਉਹਦੇ ਤਾਂ ਬਾਈ ਮੈਂ ਉਹਦੇ ਉੱਤੇ ਚੜਾ ਦੇਣਾ ਸੀਗਾ, ਬਚ ਗਏ।
ਚੰਗਾ ਹੋਇਆ ਬਚ ਗਏ, ਗੱਲ ਖੁੱਲ ਗਈ ਆਪਣੀ ਇੱਥੇ।
ਹੂੰ
ਉਹਦੇ ਮੈਂ ਤੈਨੂੰ ਕੀ ਆਖਿਆ ਸੀ?
ਐਨੇ ਕਿਹੜਾ ਦੱਸਿਆ ਆਪਾਂ ਨੂੰ ਵੀ ਆਹ ਗੱਲ ਹੈ ਵਿੱਚੋਂ।
ਦੇਖ ਬਈ, ਤੇਰਾ ਵੀ ਹੱਕ ਬਣਦਾ, ਤੂੰ ਜ਼ਮੀਨ ਠੇਕੇ ਤੇ ਪਹਿਲਾਂ ਆਪਦੇ ਭਰਾਵਾਂ ਨੂੰ ਦੇ, ਜੇ ਇਹ ਨਹੀਂ ਵਾਹੁੰਦੇ ਫੇਰ ਤੂੰ ਜਿਹਨੂੰ ਮਰਜ਼ੀ ਦੇ, ਪਰ ਪਹਿਲ ਇਹਨਾਂ ਦੀ ਬਣਦੀ ਆ।
ਪਰ ਸਰਪੰਚ ਸਾਹਿਬ ਇੱਕ ਦਿੱਕਤ ਹੈ, ਬਾਈ ਬੰਦਰ ਤਾਂ ਮੈਨੂੰ ਸਾਈ ਦੇਗਾ ਠੇਕੇ ਦੀ, ਤੇ ਉਹਨੂੰ ਮੈਂ ਕੀ ਆਖੂੰਗਾ?
ਹੂੰ ਹੂੰ
ਉਹ ਸਰਪੰਚ ਸਾਹਿਬ ਇਹਨੂੰ ਕਹਿ ਨਾ ਫਿਕਰ ਕਰੇ, ਉਹਦੇ ਨਾਲ ਮੈਂ ਆਪੇ ਨਿਬੜ ਲੂੰਗਾ। ਬਾਕੀ ਮੰਦਰ ਨੂੰ ਤੁਸੀਂ ਫੋਨ ਕਰ ਦਿਓ।
ਹਾਂ, ਮੈਂ ਵੀ ਉਹਨੂੰ ਕਹਿ ਦੂੰਗਾ ਮੰਦਰ ਨੂੰ, ਤੇ ਗੁਰਜੰਟ ਸਿੰਘ ਆਪ ਉਹਦੇ ਘਰੇ ਜਾ ਆਇਓ ਤੁਸੀਂ ਮੰਦਰ ਦੇ, ਵੀ ਸਾਡੇ ਭਾਈ ਭਰਾਵਾਂ ਦੀ ਗੱਲ ਹੈ, ਬੰਦਾ ਸਮਝਦਾਰ ਆ, ਸਿਆਣਾ ਹੈ।
ਉਹ ਕੋਈ ਗੱਲ ਨਹੀਂ,
ਇਹ ਹੁਣ ਤੇਰੀ ਜ਼ਿੰਮੇਵਾਰੀ ਹੈ ਗੁਰਜੰਟ ਸਿੰਘ।
ਕੋਈ ਬੇਫਿਕਰ ਹੋ ਸਰਪੰਚ ਸਾਹਿਬ, ਮੈਂ ਆਪੇ ਸੈੱਟ ਕਰ ਲੂੰਗਾ ਉਹਨਾਂ ਨਾਲ ਗੱਲ।
ਲੈ ਵੀ ਹੁਣ ਤੇਰੀ ਚਿੰਤਾ ਖਤਮ।
ਬਸ ਸਰਪੰਚ ਸਾਹਿਬ ਫਿਰ ਜਿੰਨਾ ਚਿਰ ਮੈਂ ਠੇਕੇ ਤੇ ਪੈਲੀ ਦੇਊਂਗਾ ਇਹਨਾਂ ਕੋਲ ਹੀ ਰਹੂਗੀ।
ਹਾਂ,
ਬਸ ਠੀਕ ਆ ਹੁਣ,
ਹਾਂ।
ਆ ਕੀਤੀ ਤੂੰ ਮਰਦਾਂ ਵਾਲੀ ਗੱਲ।
ਬਸ ਠੀਕ ਆ।
ਲੈ ਵੀ ਖੁਸ਼ ਹੋ ਹੁਣ?
ਸਰਪੰਚ ਸਾਹਿਬ, ਧੰਨਵਾਦ ਤੁਹਾਡਾ। ਅਸੀਂ ਇਹਦਾ ਠੇਕਾ ਨਹੀਂ ਕੱਟਦੇਗੇ।
ਹਾਂ।
ਠੇਕਾ ਅਸੀਂ ਇਹਨੂੰ ਨਗਦ ਦੇਵਾਂਗੇ ਸਾਡੇ ਭਤੀਜੇ ਨੂੰ ਬਾਹਰ ਭੇਜ ਲਈ। ਠੀਕ ਹੈ, ਠੇਕਾ ਵੀ ਦੇਵਾਂਗੇ ਅਸੀਂ ਹਜ਼ਾਰ ਰੁਪਏ ਵੱਧ ਗੁਆਂਢੀਆਂ ਨਾਲੋਂ।
ਲੈ ਵੀ ਹੁਣ ਤਾਂ ਤੂੰ ਖੁਸ਼ ਹੈ?
ਬਸ ਖੁਸ਼ ਹੈ?
ਹਾਂ, ਖੁਸ਼ ਆ ਜੀ, ਖੁਸ਼ ਆ।
ਅਸੀਂ ਆਪਦੀ ਜ਼ਮੀਨ ਆਵਾਂਗੇ ਪਰਿਵਾਰ 'ਚ।
ਨਹੀਂ ਨਹੀਂ, ਹੱਕ ਬਣਦਾ ਕਮਲਿਓ, ਰਲ ਮਿਲ ਕੇ ਰਹੋ। ਉਹ ਤੁਹਾਡੇ ਤਾਂ ਬਜ਼ੁਰਗਾਂ ਦਾ ਐਡਾ ਨਾਂ ਚੱਲਦਾ ਸੀ ਪਿੰਡ 'ਚ ਆ, ਤੁਸੀਂ ਉਂਗਲਬਾਜ਼ਾਂ ਤੋਂ ਬਚ ਕੇ ਰਿਹਾ ਕਰੋ। ਚਲੋ ਹੁਣ ਐਂ ਕਰੋ, ਪਾਓ ਜੱਫੀਆਂ ਫਿਰ ਇਸ ਖੁਸ਼ੀ 'ਚ।
ਸਰਪੰਚ ਸਾਹਿਬ।
ਕਿਤੇ ਮਿਲਦੇ ਆ ਪੁੱਤ ਚਾਚੇ ਤਾਇਆਂ ਦੇ ਹੈ।
ਹਾਂ।
ਹਾਂ।